ਹਾਂ ਜੀ ਜੀ।
ਦੇਖੋ ਜੀ, ਇਹ ਪੂਰੇ ਪਿਓਰ ਕਰੇਬ ਦੇ ਸੂਟ ਨੇ, ਪੂਰੇ ਪਿਓਰ ਕਰੇਬ ਦੇ ਸਾਰੇ ਭਾਜੀ ਭਰਵੇਂ ਸੂਟ ਆਣੇ ਨੇ।
ਅੱਛਾ, ਇਹ ਸੂਟ ਸਾਰੇ ਭਰਵੇਂ ਆਣੇ ਆ ਜੀ।
ਦੇਖੋ ਕਢਾਈਆਂ ਕਿੰਨੀ ਸੋਹਣੀਆਂ ਕੱਢੀਆਂ ਹੋਈਆਂ ਭਾਜੀ, ਤੇ ਨਾਲ ਦਿਖਾ ਚੁੰਨੀਆਂ, ਚੁੰਨੀਆਂ ਦੀਆਂ ਭਾਜੀ ਭਾਰੀਆਂ 2.5 ਮੀਟਰ ਦੀਆਂ।
ਹਾਂ ਹਾਂ।
ਇਹ ਸੂਟ ਬਾਜ਼ਾਰ 'ਚ ਵਿਕਦਾ 1400, ਅਸੀਂ ਤੁਹਾਨੂੰ ਦੇਣਾ ਸੇਲ ਮੇਲੇ 500-500 ਦੇ ਭਾਜੀ।
ਵਾਹ ਜੀ ਵਾਹ।
ਆਹ ਦੇਖੋ ਭਾਜੀ ਡਿਜ਼ਾਈਨ ਇੰਨੇ ਹੀ ਨਹੀਂ, ਆਹ ਦੇਖੋ ਕਰੇਬ ਲੈ ਲਓ, ਲੈ ਲਓ ਜਾਮ ਕੋਟਨ।
ਹਾਂ ਜੀ ਜੀ।
ਆਹ ਦੇਖੋ ਜਾਮ ਕੋਟਨ ਸਾਰੇ ਭਾਈ ਚੁੰਨੀਆਂ ਕੱਢੀਆਂ, ਜਾਮ ਕੋਟਨ ਸੂਟ ਲੈ ਲਓ, ਚਾਹੇ ਲੈ ਲਓ ਮਸਲੀਨ ਕੋਟਨ, ਸਾਰੇ ਸਾਰੇ ਮਰਜ਼ੀ ਲੈ ਲਓ ਭਾਜੀ, 5-5 ਸਾਰੇ ਸਾਰੇ ਜੈਪੁਰੀ ਕੋਟਨ ਜਿਹੜੇ ਭਾਜੀ ਬਾਜ਼ਾਰ 'ਚ ਵਿਕਦਾ 1000 1500।
ਅੱਛਾ, ਸਾਰੇ ਦੁਪੱਟੇ ਵਰਕ ਵਾਲੇ ਆਣੇ ਨਾ ਜੀ। ਤੇ ਇੱਕ ਭਾਜੀ ਆਹ ਰਹਿ ਗਿਆ ਯਾਰ ਮੇਰੇ ਹਿਸਾਬ ਨਾਲ। ਹਾਂ
ਆਹ ਦੇਖੋ ਚੁੰਨੀਆਂ ਕਢਾਈਆਂ ਵਾਲੀਆਂ ਸਾਰੇ ਭਾਈ ਸਾਡੇ ਕੋਲ ਮਿਲਨੇ 500-500 ਚ।
ਬਿਲਕੁਲ ਜੀ।
ਆਹ ਦੇਖੋ ਭਾਜੀ ਆਲ ਓਵਰ ਮਸਲੀਨ ਕਾਟਨ ਜੀ, ਦੇਖੋ ਕਿੰਨੀ ਸੋਹਣੀ ਕਢਾਈ ਕੱਢੀ ਹੈ ਘੇਰੇ ਦੇ, ਕਢਾਈ ਦਿਖਾਏ ਪੂਰੀ ਪ੍ਰੋਪਰ ਜੀ।
ਹਾਂ। ਅੱਛਾ, ਇਹ ਮੈਂ ਦੇਖਦਾ ਮੈਂ ਕਢਾਈ ਦੀ ਫਿਨਿਸ਼ਿੰਗ ਵੀ ਬਹੁਤ ਜ਼ਬਰਦਸਤ ਆ ਨਾ ਭਾਜੀ।
ਭਾਜੀ ਇਹ ਪਾਰਟੀ ਵਾਲੇ ਵਿਆਹ ਵੂ ਹੈਗੇ ਆ, ਸੁਣਿਆ ਬਹੁਤ ਵਿਆਹ ਚੱਲਦੇ ਅੱਜ ਕੱਲ੍ਹ। ਦੇਖੋ ਨਾ ਸੂਟ ਲੈ ਕੇ ਆਏ ਆ।
ਜੀ ਜੀ।
ਆਹ ਦੇਖੋ ਵੀਰੇ ਚੁੰਨੀ ਆਊ ਕੱਟ ਵਰਕ ਪੂਰੀ ਹੈਵੀ ਚੁੰਨੀ।
ਹਾਂ
ਇਹ ਸੂਟ ਭਾਜੀ ਬਾਜ਼ਾਰ ਦਾ ਰੇਟ ਭੁਲਾ ਦਿਓ ਕੀ ਇਹਦਾ।
ਜੀ ਜੀ।
ਆਹ ਦੇਖੋ 1300 ਰੁਪਏ ਦਾ ਸੂਟ ਸੀਗਾ ਭਾਜੀ, 1300 ਰੁਪਏ ਵਾਲਾ ਭਾਜੀ, ਨਾਲ ਚ ਰੰਗ ਜਿੰਨੇ ਮਰਜ਼ੀ ਲੈ ਲਿਓ, ਇਹ ਤੁਹਾਨੂੰ ਮਿਲਣਾ 500 ਰੁਪਏ ਦਾ ਬਸ
1300 ਰੁਪਏ ਦਾ। ਹਾਂ। ਅੱਛਾ ਭਾਜੀ, 1000, 1200, 1300 ਸਾਰੇ 500 ਕਰਦੇ।
ਸਾਰੇ ਭਾਜੀ। ਆ ਦੇਖੋ ਜਾਮ ਕੋਟਨ ਦੇ, ਚਾਹੇ ਮਸਲੀਨ ਲੈ ਲਓ
ਇਹ ਸਾਨੂੰ ਨਾ 15-20 ਡਿਜ਼ਾਈਨ ਹੈਗੇ ਨਾ ਇੱਥੇ।
ਭਾਜੀ, ਚਾਹੇ ਕੱਪੜੇ ਵੀ ਹੈਗੇ ਨੇ ਹਰ ਤਰ੍ਹਾਂ ਦੇ, ਜਾਮ ਕੋਟਨ ਲੈ ਲਓ, ਚਾਹੇ ਲੈ ਲਓ ਮਸਲੀਨ ਕਾਟਨ, ਚਾਹੇ ਗਲੇਸ ਕਾਟਨ, ਚਾਹੇ ਕੈਮਰਿਕ ਕਾਟਨ, ਚਾਹੇ ਚੁੰਨੀ ਭਾਰੀ ਚਾਹੇ ਹੌਲੀ, ਸਾਰੇ ਭਾਜੀ 5-500 5-500।
ਹਾਂ ਜੀ ਜੀ।
ਆ ਦੇਖੋ ਚੁੰਨੀਆਂ ਪੂਰੀਆਂ ਭਾਰੀ ਚੁੰਨੀਆਂ ਨੇ।
ਕਿਆ ਬਾਤ ਹੈ ਜੀ।
ਆਹ ਦੇਖੋ ਇਹ ਸਾਰੇ 12 13 1400 ਸੂਟ ਸੀ ਭਾਜੀ, ਸਾਰੇ ਆਪਾਂ ਲਾਏ ਨੇ 5-500 ਫਲੈਟ।
ਹਾਂ ਹਾਂ ਹਾਂ। ਸਿਰਫ 500 ਰੁਪਏ ਚ।
ਆ ਦੇਖੋ ਭਾਜੀ ਕੈਮਰਿਕ ਪਾਕਿਸਤਾਨੀ ਸਟਾਈਲ, ਜੈਪੁਰੀ ਸਟਾਈਲ।
ਹਾਂ।
ਆ ਦੇਖੋ ਸਾਰੇ ਆਰੀ ਵਰਕ ਦਾ ਸੂਟ ਭਾਜੀ।
ਅੱਛਾ, ਇਹ ਭਾਜੀ ਇੱਥੇ ਸਾਰਾ ਆਰੀ ਦਾ ਵਰਕ ਹੁੰਦਾ ਹੈ ਨਾ ਜੀ?
ਇਹ ਤੁਹਾਨੂੰ ਪਤਾ ਹੀ ਹੈ ਲੋਕ ਸੇਲਾਂ 'ਚ ਲਾਉਂਦੇ ਨੇ 8-800 900 ਕਰਕੇ ਸੇਲਾਂ 'ਚ। ਇਹ ਸੂਟ ਭਾਜੀ ਵਿਕਦਾ 1000 1200, ਇਹ ਤੁਹਾਨੂੰ ਭਾਜੀ ਲੈਣਾ 5-500 ਭਾਜੀ।
ਹਾਂਜੀ ਬਿਲਕੁਲ। ਇਹ ਵੀ 500 ਦੇਣੇ ਭਾਜੀ।
ਸਾਰੀ ਭਾਜੀ ਦੁਕਾਨ ਤੋਂ ਅੱਧੀ ਦਵਾ ਦੁਕਾਨ 500 ਕਰੀਬੀ ਆਪਾਂ।
ਵਾਹ ਜੀ ਵਾਹ।
ਆਹ ਦੇਖੋ ਡਿਜ਼ਾਈਨ, ਚਾਹੇ ਲੈ ਲਓ ਬਲੈਕ, ਚਾਹੇ ਲਓ ਯੈਲੋ, ਚਾਹੇ ਲਓ ਗ੍ਰੀਨ, ਚਾਹੇ ਲਓ ਮਾਊਸ ਕਲਰ।
ਹਾਂ। ਅੱਛਾ, ਇਹ ਮਤਲਬ ਪੂਰੀ ਦੁਕਾਨ ਖਾਲੀ ਕਰ ਦੇਣੀ ਆ, ਰੇਟ ਖਰੀਦ ਤੋਂ ਵੀ ਥੱਲੇ ਦੇਣੇ ਆ।
ਭਾਜੀ ਪੂਰੀ ਖਰੀਦ ਤੋਂ ਥੱਲੇ ਭਾਜੀ ਆਪਾਂ ਸਟਾਕ ਕਲੀਅਰ ਕਰ ਰਹੇ ਹਾਂ, ਆਪਾਂ ਸਾਰਾ ਸਟਾਕ ਚੁਕਾ ਰਹੇ ਹਾਂ ਆਪਾਂ। ਆਹ ਦੇਖੋ ਭਾਜੀ ਆਹ ਵੀਡੀਓ ਦੇਖੋ, ਇਹ ਭਾਜੀ ਆਪਾਂ ਸੂਟ ਦੇਣਾ ਸੀ 800 ਰੁਪਏ ਦਾ, ਪਰ ਹੁਣ ਜੋ ਮਨ ਬਣਿਆ ਬਸ ਕਲੀਅਰ, ਮਤਲਬ ਕਲੀਅਰੈਂਸ, ਇਹ ਵੀ ਲੈ 500 ਨੂੰ ਹੀ ਭਾਜੀ, ਖਾਲੀ ਖਾਲੀ।
ਹਾਂ ਹਾਂ ਹਾਂ। ਇਹ ਵੀ 500 ਖਾਲੀ ਕਰ ਦੇਣਾ ਸਾਰਾ ਮਾਲ ਹੀ।
ਦੇਖੋ ਰੰਗ ਜਿੰਨੇ ਮਰਜ਼ੀ ਲਿਓ, ਦੇਖੋ ਡਿਜ਼ਾਈਨ ਆ ਦੇਖੋ, ਉਹ ਡਿਜ਼ਾਈਨ ਲੈ ਲਓ, ਚਾਹੇ ਲੈ ਲਓ ਇਹ ਡਿਜ਼ਾਈਨ
ਬਿਲਕੁਲ। ਹਾਂ। ਅੱਛਾ, ਮੈਂ ਦੇਖਦਾ ਪਿਆ ਕੋਈ ਇਹ ਕੱਲਾ ਕੱਲਾ ਸੂਟ ਨਹੀਂਗਾ, ਇਹ ਸਾਰੇ ਡਿਜ਼ਾਈਨ ਰੰਗ ਸਾਰੇ ਮਿਲ ਜਾਣਗੇ।
ਭਾਜੀ। ਆ ਦੇਖੋ, ਆ ਦਿਖਾਇਓ ਮੇਰਾ ਵੀਰ, ਆਹ ਸੀ 1400 ਵਾਲਾ, ਆਹ ਸੀ 1500 ਵਾਲਾ, ਇਹ ਵੀ 500 ਤੇ ਇਹ ਵੀ 500 ਆ ਬਸ।
ਬਿਲਕੁਲ। ਹਾਂ। ਕਿਆ ਬਾਤ ਹੈ ਜੀ।
ਇਹ ਲੁੱਟ ਲਓ ਮੇਲਾ ਤਾਂ ਲੁੱਟ ਲਓ ਮੇਲਾ ਬਸ।
ਵਾਹ। ਅੱਛਾ, ਮੈਂ ਦੇਖਦਾ ਪਿਆ ਜਿੰਨੇ ਜਿੰਨੇ ਸੂਟ ਦਿੰਦੇ ਪਿਆ ਓਨੇ ਓਨੇ ਤਾਂ ਕੱਲੇ ਦੁਪੱਟੇ ਰੱਖੇ ਨਾਲ।
ਪਰ ਇੱਕ ਭਾਜੀ ਆ ਚੁੰਨੀਆਂ ਦਿਖਾ ਦਿਓ ਪਹਿਲਾਂ ਪ੍ਰੋਪਰ ਦਿਖਾ ਦਿਓ। ਦੇਖੋ ਚੁੰਨੀਆਂ ਪਿਓਰ ਦੀਆਂ ਕੱਟ ਵਰਕ ਵਾਲੀਆਂ।
ਬਿਲਕੁਲ ਜੀ।
ਇੱਕ ਮੇਰੀ ਬੇਨਤੀ ਬਾਰ-ਬਾਰ ਮੈਂ ਕਰਦਾ ਜੀ, ਇੱਕ ਮੇਰੀ ਗੱਲ ਸੁਣ ਲਓ ਪਿਆਰ ਨਾਲ, ਵੀ ਸਿਰਫ ਇਹ ਸਟਾਕ ਓਨਾ ਟਾਈਮ ਹੈ ਜਿਹਨੇ ਪਿਆ, ਕਿਸੇ ਗਾਹਕ ਨੇ 20 ਦਾ ਰੱਖ ਨੂੰ ਕਹਿਣਾ ਮੈਨੂੰ ਉਹ ਮਾਲ ਦੇ, ਤੇ ਨਾ ਕਿਸੇ ਨੇ ਗੁੱਸਾ ਕਰਨਾ ਕਿ ਪਹਿਲਾਂ ਇੰਨੇ ਦਾ ਮਿਲਦਾ ਹੁਣ ਇੰਨੇ ਕਿਉਂ ਦੇ ਰਹੇ ਆ।
ਬਿਲਕੁਲ। ਹਾਂ ਹਾਂ। ਬਿਲਕੁਲ ਜੀ। ਹਾਂ।
ਇਹ ਸਿਰਫ ਕਲੀਅਰ ਕਰ ਰਹੇ, ਮਤਲਬ ਕਲੀਅਰ ਕਰ ਰਹੇ ਆ।
ਇੱਕ
ਹਲੋ ਜੀ ਆ ਗਈ ਬੁਟੀਕ ਸੂਟਾਂ ਦੀ ਵਾਰੀ।
ਹਾਂ।
ਆਹ ਸੂਟ ਭਾਈ ਤੁਹਾਨੂੰ ਪਤਾ ਹੀ ਹੈ, ਫੋਟੋਆਂ ਸੂਟ ਆਹ ਦਿਖਾਇਓ ਵੀਰ ਜੀ, ਫੋਟੋ ਦਿਖਾਇਓ।
ਇਹ ਮੇਰੇ ਹਿਸਾਬ ਨਾਲ ਜਿੰਨਾ ਜਿੰਨਾ ਉੱਤੇ ਮਤਲਬ ਕੰਮ ਦਾ ਖਰਚਾ ਪੈਂਦਾ ਓਨੇ ਸੂਟ ਦੇਣੇ ਸਾਰੇ।
ਭਾਜੀ ਮੈਂ ਤੁਹਾਨੂੰ ਰੇਟ ਦੀ ਸੋਚਣਾ ਹੀ ਨਹੀਂ ਕਿੰਨੇ ਦੇ ਰਹੇ, ਕੰਮ ਦਾ ਖਰਚਾ ਤਾਂ ਬਹੁਤ ਪੈਂਦਾ, ਸੂਟ ਦੇਣਾ ਪਾਉਣਾ ਨਹੀਂ ਦੇਣਾ।
ਹਾਂ ਹਾਂ।
ਆਹ ਦੇਖੋ ਆਹ ਭਾਜੀ ਫੋਟੋ ਆ ਡਿਜ਼ਾਈਨ, ਰੰਗ ਕੱਢ ਦੇ, ਇਹ ਕੋਈ ਬਚਿਆ ਹੈ ਮਾਲ ਨਹੀਂ, ਫਰੈਸ਼ ਮਾਲ ਆ।
ਬਿਲਕੁਲ। ਜੀ ਜੀ ਜੀ। ਸਾਰਾ ਫਰੈਸ਼ ਮਾਲ ਹੈ ਜੀ।
ਆਹ ਭਾਜੀ 1500 ਰੁਪਏ ਦਾ ਸੂਟ, 1400 ਦਾ ਸੂਟ, ਜਿੰਨਾ ਮਰਜ਼ੀ ਬਾਜ਼ਾਰ 'ਚ ਵਿਕੇ, ਕੋਈ ਵਿੱਚ 1800 ਦਾ।
ਬਿਲਕੁਲ। ਹਾਂ।